ਫਗਵਾੜਾ ਇਲਾਕੇ ਵਿੱਚ ਚੋਰੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿਸ ਕਾਰਨ ਜਿੱਥੇ ਇਲਾਕਾ ਵਾਸੀ ਖਾਸੇ ਪਰੇਸ਼ਾਨ ਨੇ, ਉੱਥੇ ਪੁਲਿਸ ਦੇ ਸੁਰੱਖਿਆ ਪ੍ਰਬੰਧਾਂ ਤੇ ਵੀ ਸਵਾਲੀਆ ਨਿਸ਼ਾਨ ਲੱਗਣੇ ਸ਼ੁਰੂ ਹੋ ਗਏ ਨੇ। ਬੀਤੇ ਦਿਨੀ ਚੋਰਾਂ ਨੇ ਫਗਵਾੜਾ ਸ਼ਹਿਰ ਅੰਦਰ ਪੰਜ ਚੋਰੀ ਦੀਆਂ ਸਫਲ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ, ਜਿਸ ਤੋਂ ਬਾਅਦ ਹੁਣ ਚੋਰਾਂ ਨੇ ਰਿਹਾਣਾ ਜੱਟਾ ਅੱਡੇ ਵਿੱਚ ਸਥਿਤ ਰਿਹਾਣਾ ਇੰਟਰਪ੍ਰਾਈਜ਼ਸ ਨੂੰ ਨਿਸ਼ਾਨਾ ਬਣਾ ਕੇ ਕੀਮਤੀ ਸਮਾਨ ਚੋਰੀ ਕਰ ਲਿਆ ਤੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਨਰਿੰਦਰ ਕੁਮਾਰ ਨੇ ਦੱਸਿਆ ਕਿ ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਉਸ ਨੂੰ ਉਹਨਾਂ ਦੇ ਰਿਸ਼ਤੇਦਾਰਾਂ ਦਾ ਫੋਨ ਆਇਆ ਸੀ ਕਿ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ, ਜਿਸ ਤੋਂ ਬਾਅਦ ਜਦੋਂ ਉਹਨਾਂ ਨੇ ਦੁਕਾਨ ਤੇ ਜਾ ਕੇ ਦੇਖਿਆ ਤਾਂ ਦੁਕਾਨ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ ਤੇ ਚੋਰ ਦੁਕਾਨ ਵਿੱਚੋਂ ਇਨਵਰਟਰ ਅਤੇ ਬੈਟਰਾ, ਨਵੇਂ ਅਤੇ ਪੁਰਾਣੇ ਫੋਨ, ਅਸੈਸਰੀ ਤੋਂ ਇਲਾਵਾ ਗੱਲੇ ਵਿੱਚ ਪਈ ਹਜ਼ਾਰਾਂ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਚੁੱਕੇ ਸਨ, ਜਿਸ ਬਾਰੇ ਸੰਬੰਧਿਤ ਥਾਣੇ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਉਹਨਾਂ ਦੱਸਿਆ ਕਿ ਇਸ ਚੋਰੀ ਨਾਲ ਉਹਨਾਂ ਦਾ ਕਰੀਬ ਢਾਈ ਤੋਂ ਤਿੰਨ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਉਹਨਾਂ ਇਹ ਵੀ ਦੱਸਿਆ ਕਿ ਪਿਛਲੇ ਕੁਝ ਦਿਨਾਂ ਵਿੱਚ ਅੱਡੇ ਵਿੱਚੋਂ ਕਈ ਚੋਰੀ ਦੀਆਂ ਵਾਰਦਾਤਾਂ ਹੋ ਚੁੱਕੀਆਂ ਨੇ।
ਇੱਥੇ ਰਾਤੀ ਚੋਰੀ ਹੋਈ ਹੈ ਜੀ ਤੇ ਅਰਾਊਂਡ ਅਬਾਊਟ ਢਾਈ ਤੋਂ ਤਿੰਨ ਲੱਖ ਦਾ ਨੁਕਸਾਨ ਹੋ ਗਿਆ। ਠੀਕ ਹੈ ਜੀ, ਵਿੱਚ ਇਨਵਰਟਰ, ਬੈਟਰਾ, ਦੋ ਪ੍ਰਿੰਟਰ, ਦੋ ਮੇਰੀਆਂ ਮੇਨ ਸਕਰੀਨਾਂ ਡੈਸਕਟਾਪ, ਉਸ ਤੋਂ ਬਾਅਦ ਚਾਲੀ ਤੋਂ ਪੰਜਾਹ ਮੋਬਾਇਲ ਹੈਗੇ ਆ।
ਕੋਈ
ਠੀਕ ਹੈ ਜੀ, ਵਿੱਚ ਸੈਕਿੰਡ ਹੈਂਡ ਕੁਛ ਮੋਬਾਇਲ ਸੀਗੇ। ਠੀਕ ਹੈ ਜੀ, ਉਸ ਤੋਂ ਬਾਅਦ ਅਸੈਸਰੀ ਵਗੈਰਾ ਅਤੇ ਗੱਲੇ ਦੇ ਵਿੱਚ ਕੈਸ਼ ਸੀਗਾ ਤਿੰਨ ਚਾਰ ਹਜ਼ਾਰ ਰੁਪਈਆ, ਵਿੱਚ ਕ੍ਰੈਡਿਟ ਕਾਰਡ ਸੀਗੇ ਮੇਰੇ ਸੱਤ ਅੱਠ। ਠੀਕ ਹੈ ਜੀ, ਉਸ ਤੋਂ ਬਾਅਦ ਜਿਹੜੀਆਂ ਮਤਲਬ ਫਰੰਟ 'ਤੇ ਚੀਜ਼ਾਂ ਪਈਆਂ ਸੀ, ਕੁਛ ਇੱਥੇ ਅਸੈਸਰੀ ਸੀਗੀ ਜਿਹੜੀਆਂ ਸੀਗੀਆਂ ਉਹ ਲੈ ਗਏ ਆ, ਅਤੇ ਮਤਲਬ ਕੁਛ ਹਿਡਨ ਚੀਜ਼ਾਂ ਪਈਆਂ ਸੀ ਨੀਚੇ ਡਰੋਅ ਦੇ ਵਿੱਚ, ਉਹ ਰਹਿ ਗਈਆਂ।
ਥੋ
ਬਾਕੀ ਤਕਰੀਬਨ ਇੱਕ ਇਨਵਰਟਰ ਬੈਟਰਾ ਸੀਗਾ ਮੇਨ। ਮਤਲਬ ਕਾਫੀ ਟਾਈਮ ਰੋਕ ਕੇ ਚੋਰੀ ਕੀਤੀ ਗਈ ਆ, ਨਾ ਕਿ ਦੋ ਚਾਰ ਮਿੰਟ ਦੀ।
ਅਤੇ ਆਪਾਂ ਨੂੰ ਕਿੱਦਾਂ ਇਤਲਾਹ ਮਿਲੀ ਹੈਗੀ?
ਕਿਉਂਕਿ ਮੈਂ ਅਸੀਂ ਸਵੇਰੇ ਸੁੱਤੇ ਪਏ ਸੀਗੇ ਜਦੋਂ ਮੈਨੂੰ ਸਾਢੇ ਕੁ ਪੰਜ ਵਜੇ ਫੋਨ ਗਿਆ। ਸਾਡੇ ਗੁਆਂਢ ਦੇ ਵਿੱਚ ਹੀ ਸਾਡੇ ਰਿਸ਼ਤੇਦਾਰ ਆ, ਉਹਨਾਂ ਨੇ ਉੱਥੇ ਗੁਰਦੁਆਰਾ ਸਾਹਿਬ ਆਏ ਅਤੇ ਉਹਨਾਂ ਨੇ ਕਿਹਾ ਵੀ ਵੀ ਤੁਸੀਂ ਅੱਜ ਸਵੇਰੇ ਹੀ ਦੁਕਾਨ ਖੋਲ੍ਹੀ ਹੋਈ ਹੈ? ਮੈਂ ਕਿਹਾ ਨਹੀਂ। ਅਤੇ ਕਹਿੰਦੇ ਵੀ ਤੁਹਾਡਾ ਸ਼ਟਰ ਉੱਪਰ ਨੂੰ ਚੱਕਿਆ ਹੋਇਆ ਵਾ, ਵੀ ਅੰਦਰਲਾ ਵੀ ਅੰਦਰ ਪੱਖਾ ਵਗੈਰਾ ਚੱਲਦਾ ਪਿਆ, ਵੀ ਅਸੀਂ ਮਾੜਾ ਜਿਹਾ ਦੇਖ ਕੇ ਆਏ ਹਾਂ। ਅਤੇ ਉਹ ਤੋਂ ਬਾਅਦ ਫਿਰ ਮੈਂ ਉਸੇ ਵੇਲੇ ਯਕਦਮ ਮੋਟਰਸਾਈਕਲ ਲੈ ਕੇ ਇੱਥੇ ਪਹੁੰਚਿਆ ਅਤੇ ਆ ਕੇ ਦੇਖਿਆ ਤਾਂ ਮਤਲਬ ਵੀ ਲੋਕ ਤੋੜੇ ਹੋਏ ਆ ਦੋਨੇ, ਅਤੇ ਉਸ ਤੋਂ ਬਾਅਦ ਅੰਦਰ ਆ ਕੇ ਦੇਖਿਆ ਤਾਂ ਸਾਰਾ ਸਮਾਨ ਮਤਲਬ।
ਸਰ, ਕੋਈ ਸੀ ਸੀ ਟੀ ਕੈਮਰੇ 'ਚ ਬੰਦਾ ਆਇਆ ਕੋਈ?
ਨਹੀਂ, ਸੀ ਸੀ ਟੀ ਵੀ ਸਾਹਮਣੇ ਫਰੰਟ 'ਤੇ ਇੱਕ ਕੈਮਰਾ ਹੈਗਾ ਦੁਕਾਨ 'ਤੇ ਸਾਹਮਣੇ, ਉਹ ਦੇਖਦੇ ਪਏ ਆ, ਪੁਲਿਸ ਵਾਲੇ ਆਏ ਹੋਏ ਆ, ਉਹ ਦੇਖ ਰਹੇ ਆ। ਬਾਕੀ ਇੱਕ ਬੈਂਕ ਦੇ ਮੂਹਰੇ ਕੈਮਰਾ ਲੱਗਾ ਹੋਇਆ, ਉਹਨੂੰ ਵੀ ਡਾਊਨ ਕੀਤਾ ਹੋਇਆ। ਇੱਧਰ ਨਾਲ ਹੀ ਹੈਪੀ ਇੰਟਰਪ੍ਰਾਈਜ਼ ਆ, ਉੱਥੇ ਇੱਕ ਕੈਮਰਾ ਲੱਗਾ ਹੋਇਆ, ਉਹਨੂੰ ਵੀ ਡਾਊਨ ਕੀਤਾ ਗਿਆ। ਠੀਕ ਹੈ ਜੀ, ਉਸ ਤੋਂ ਬਾਅਦ ਇਹ ਚੋਰੀ ਕੀਤੀ ਗਈ।
ਸਰ, ਇਹ ਪੁਲਿਸ ਕੰਪਲੇਂਟ ਕੀਤੀ ਤੁਸੀਂ ਇਸ ਮਾਮਲੇ ਨੂੰ ਲੈ ਕੇ?
ਹਾਂਜੀ ਹਾਂਜੀ, ਮੈਂ ਮੌਕੇ 'ਤੇ ਆ ਕੇ ਸੌ ਨੰਬਰ 'ਤੇ ਕਾਲ ਕਰਕੇ ਅਤੇ ਪੁਲਿਸ ਨੂੰ ਸੱਦਿਆ ਅਤੇ ਆ ਸਾਹਿਬ ਆਇਆ।
ਪੁਲਿਸ ਆਈ ਹੈ ਮੌਕੇ 'ਤੇ?
ਹਾਂਜੀ, ਮੌਕੇ 'ਤੇ ਪੁਲਿਸ ਪਹੁੰਚੀ ਹੋਈ ਆ ਅਤੇ ਉਹਨਾਂ ਨੇ ਲਿਖਿਆ ਹੈਗਾ ਕੀ ਕੀ ਇੱਥੋਂ ਮਤਲਬ ਵੀ ਚੋਰੀ ਹੋਇਆ ਵਾ।
ਟੋਟਲ ਅਮਾਊਂਟ ਕਿੰਨੀ ਕੁ ਆਪਣਾ ਲਗਭਗ ਨੁਕਸਾਨ ਕਰ ਗਿਆ?
ਮੇਰੇ ਹਿਸਾਬ ਨਾਲ ਮੋਟਾ ਮੋਟਾ ਢਾਈ ਤੋਂ ਤਿੰਨ ਲੱਖ ਰੁਪਏ ਦਾ ਨੁਕਸਾਨ ਹੈਗਾ ਜੀ।
ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਪ੍ਰਸ਼ਾਸਨ ਤੋਂ ਮੰਗ ਇਹੀ ਹੈ ਜੀ, ਪਿਛਲੇ ਮੇਰੇ ਹਿਸਾਬ ਨਾਲ ਆਹ ਮਹੀਨੇ ਡੇਢ ਮਹੀਨੇ ਦੇ ਵਿੱਚ ਪੰਜ ਤੋਂ ਸੱਤ ਚੋਰੀਆਂ ਮੇਨ ਅੱਡੇ ਦੇ ਵਿੱਚ ਹੋ ਚੁੱਕੀਆਂ। ਇੱਥੇ ਨਾਲ ਹੀ ਥੋੜ੍ਹੇ ਦਿਨ ਪਹਿਲਾਂ ਗੱਡੀ ਦੇ ਟਾਇਰ ਲਾਏ ਗਏ ਆ, ਤਿੰਨ ਚਾਰ ਦੁਕਾਨਾਂ ਪਹਿਲਾਂ ਲੁੱਟੀਆਂ ਗਈਆਂ ਸ਼ਟਰ ਚੱਕ ਕੇ। ਉਸ ਤੋਂ ਬਾਅਦ ਵੀ ਅੱਜ ਸਾਡੀ ਦੁਕਾਨ ਹੋਈ ਆ, ਕੱਲ੍ਹ ਨੂੰ ਹੋ ਸਕਦਾ ਕਿਸੇ ਹੋਰ ਦੀ ਵਾਰੀ ਹੋਵੇ। ਇਸ ਤੋਂ ਪਹਿਲਾਂ ਕਿ ਪ੍ਰਸ਼ਾਸਨ ਇਸ 'ਤੇ ਐਕਸ਼ਨ ਲਵੇ ਕਿ ਜ਼ਿਆਦਾ ਤੋਂ ਜ਼ਿਆਦਾ ਕਿਸੇ ਦਾ ਨੁਕਸਾਨ ਨਾ ਹੋ ਸਕੇ।
ਉਧਰ ਪੁਲਿਸ ਟੀਮ ਨੇ ਵੀ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰੇ ਚੈੱਕ ਕਰਨੇ ਸ਼ੁਰੂ ਕਰ ਦਿੱਤੇ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੀੜਤ ਵਿਅਕਤੀ ਜੋ ਵੀ ਬਿਆਨ ਲਿਖਾਏਗਾ, ਉਸ ਹਿਸਾਬ ਨਾਲ ਹੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਪਹੁੰਚੇ।
ਮੈਂ ਇਸੇ ਸੁਰਿੰਦਰ ਕੁਮਾਰ, ਨਾਲ ਸਾਡੇ ਐਸ ਐਸ ਓ ਸਾਹਿਬ ਵੀ ਆਏ ਆ। ਇਹ ਹਰਿਆਣਾ ਇੰਟਰਪ੍ਰਾਈਜ਼ ਹੈਗੀ ਆ ਸ਼ੋਪ ਇਹਨਾਂ ਦੀ। ਇੱਥੇ ਰਾਤ ਕੋਈ ਚੌਵੀ ਪੱਚੀ ਦਰਮਿਆਨੀ ਰਾਤ ਨੂੰ ਚੋਰੀ ਹੋਈ ਆ। ਉਸੇ ਸਾਨੂੰ ਇਤਲਾਹ ਮਿਲੀ, ਤੁਰੰਤ ਮੌਕੇ 'ਤੇ ਪਹੁੰਚ ਗਏ ਆ। ਜੋ ਇਹ ਬਿਆਨ ਦੇਣਗੇ, ਉਹਨਾਂ ਦੇ ਅ, ਚੋਰਾਂ ਖਿਲਾਫ ਕਾਰਵਾਈ ਕੀਤੀ ਜਾਊ।
ਕੋਈ ਸਰ ਸੀ ਸੀ ਟੀ ਕੈਮਰੇ 'ਚ ਬੰਦੇ ਆਏ ਹੋਣ ਜਾਂ ਕੋਈ ਭਾਲ ਕੀਤੀ ਜੀ?
ਸੀ ਸੀ ਕੈਮਰੇ ਚੈੱਕ ਕਰ ਰਹੇ ਜੀ ਹਜੇ, ਜੇ ਕੋਈ ਆਈ ਨੂੰ ਮਿਲਿਆ ਤਾਂ ਉਹ ਕਾਰਵਾਈ ਕੀਤੀ ਜਾਊ।